ਵੱਡੀਆਂ ਖਬਰਾਂ ਦੇ ਨਾਲ ਰੁਖ ਕਰਦੇ ਹਾਂ, ਸੁਣਾਉਂਦੇ ਹਾਂ ਤੁਹਾਨੂੰ ਕੀ ਹੋਣ ਵਾਲਾ ਗਾ। ਅੱਜ ਭਾਰਤ ਪਾਕਿਸਤਾਨ ਦੇ ਜਿਹੜਾ ਡੀਜੀ ਡੀਜੀਐਮਓ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਬੈਠਕ ਹੋਈ ਸੀ ਢਾਈ ਵਜੇ ਦੇ ਕਰੀਬ ਦੋਹਾਂ ਦੇਸ਼ਾਂ ਦੇ ਵਿਚਾਲੇ। ਜਿਹੜਾ ਲੈਫਟੀ ਜਨਰਲ ਆ ਜਿਹੜਾ ਰਾਜੀਵ ਘਾਈ ਭਾਰਤ ਵੱਲੋਂ ਸੀ, ਜਿਹੜਾ ਦੂਸਰਾ ਹੈਗਾ ਸੀ ਪਾਕਿਸਤਾਨ ਵੱਲੋਂ ਮੇਜਰ ਜਨਰਲ ਕਾਸਬ ਅਬਦੁੱਲਾ। ਇਹਨਾਂ ਵੱਲੋਂ ਜਿਹੜੀ ਮੀਟਿੰਗ ਹੋਈ, ਇਹਦੇ ਵਿੱਚ ਕੀ ਸਿੱਟਾ ਨਿਕਲਿਆ ਵੀ ਤੇਰਾ ਤੁਹਾਨੂੰ ਦੱਸਦੇ ਆ। ਉਹ ਤੋਂ ਪਹਿਲਾਂ ਇੱਕ ਦੁਖਦਾਈ ਖਬਰ ਦੱਸਦੇ ਹਾਂ। ਜਲੰਧਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ਾਂ ਵੱਲੋਂ ਨਗਰ ਕੌਂਸਲ ਦੇ ਜਿਹੜਾ ਪ੍ਰਧਾਨ ਸੀ ਰਾਜਨਗਰ ਚ ਕੱਥੂ ਨੰਗਲ ਗੁੱਜਰ ਗੈਂਗ ਵੱਲੋਂ, ਜਿਹੜਾ ਫਤਿਹ ਗੈਂਗ ਕਿਹਾ ਜਾ ਰਿਹਾ, ਉਹਨਾਂ ਵੱਲੋਂ ਕਹਿੰਦੇ ਨੀਰਜ ਕੁਮਾਰ ਟੀਨੂ ਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਦੌਰਾਨ ਇਲਾਜ ਦੌਰਾਨ ਜਿਹੜਾ ਟੀਨੂ ਦੀ ਜਿਹੜੀ ਮੌਤ ਦੱਸੀ ਜਾ ਰਹੀ ਆ। ਜਾਣੀ ਕਿ ਸੁਨੱਖਾ ਨੌਜਵਾਨ, ਛੋਟੀ ਉਮਰ ਦਾ ਨੌਜਵਾਨ ਨੂੰ ਜਿਹੜਾ ਅੱਜ ਬਦਮਾਸ਼ਾਂ ਵੱਲੋਂ ਮਾਰ ਮੁਕਾਇਆ ਗਾ। ਇਹ ਅੱਜ ਪੰਜਾਬ ਦੇ ਹਾਲਾਤ ਨੇ ਤੇ ਦੂਜਿਆਂ ਨੂੰ ਕਹਿਣਾ ਸੌਖਾ ਹੁੰਦਾ ਗਾ, ਅੱਜ ਪੰਜਾਬ ਦੇ ਹਾਲਾਤ ਨਹੀਂ ਸੁਧਰ ਰਹੇ। ਦੂਸਰੇ ਪਾਸੇ ਜਿਹੜਾ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਅੱਜ ਮੀਟਿੰਗ ਹੋਈ ਆ, ਤੇ ਉਸ ਤੋਂ ਪਹਿਲਾਂ ਗੋਦੀ ਮੀਡੀਆ ਫੇਰ ਉਹੀ ਕੁਝ ਕਰਨ ਲੱਗ ਪਿਆ। ਇਹ ਨਹੀਂ ਟਲਦਾ। ਜਿਹੜਾ ਗੋਦੀ ਮੀਡੀਆ ਇਹ ਜੰਗ ਲਵਾ ਕੇ ਹਟੂਗਾ, ਇਹ ਨਹੀਂ ਟਲਦਾ। ਹੁਣ ਇਹਨਾਂ ਜਿਹੜਾ ਕਿ ਜਿਹਨੂੰ ਨੈਸ਼ਨਲ ਚੈਨਲ ਕਹਿੰਦੇ ਆ, ਹਿੰਦੀ ਚੈਨਲ ਆ, ਇਹਨਾਂ ਨੇ ਲਿਖਿਆ, ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ ਕਿ ਨਹੀਂ ਟਲਿਆ ਪਾਕਿਸਤਾਨ, ਪੰਜਾਬ 'ਚ ਅਲਰਟ ਜਾਰੀ, ਫਿਰ ਸੇ ਹੋਏਗਾ ਯੁੱਧ, ਪੀਐਮ ਮੋਦੀ ਨੇ ਸੁਣਾਇਆ ਫੈਸਲਾ। ਪਾਕਿਸਤਾਨ ਕੇ ਡੀਜੀਐਮਓ ਕੋ ਨਹੀਂ ਉਠਾਇਆ ਫੋਨ, ਕੁਛ ਬੜਾ ਹੋਣ ਵਾਲਾ ਹੈ। ਟਲ ਗਈ ਡੀਜੀਐਮ ਦੀ ਬੈਠਕ, ਫਿਰ ਹੋਵੇਗੀ ਜੰਗ। ਇਹ ਜਿਹੜੇ ਹਿੰਦੀ ਚੈਨਲ ਨੇ, ਇਹਨਾਂ ਨੇ ਬੜਾ ਇੱਕ ਘੋਰਗਰਦੀ, ਆਪਾਂ ਕਹਿ ਦਈਏ ਕਿ ਗੁੰਡਾਗਰਦੀ ਚਲਾਈ ਹੋਈ ਆ। ਬੜਾ ਇਹਨਾਂ ਵੱਲੋਂ ਜਿਹੜਾ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਬਣਾਇਆ ਹੋਇਆ ਹੈਗਾ। ਹੁਣ ਇਹਨਾਂ ਹਿੰਦੀ ਚੈਨਲਾਂ ਵੱਲੋਂ ਹੁਣ ਸਰੇਆਮ ਇਹ ਕਿਹਾ ਜਾ ਰਿਹਾ ਕਿ ਜਿਹੜੀ ਬੈਠਕ ਦੇ ਵਿੱਚ ਨਤੀਜਾ ਕੋਈ ਨਿਕਲਿਆ ਨਹੀਂ, ਇਹ ਕਹਿ ਰਿਹਾ ਕਿ ਜੰਗ ਫੇਰ ਹੋਊਗੀ। ਹਾਲੇ ਤੱਕ ਪੰਜਾਬੀ ਕੋਈ ਚੈਨਲ ਆ ਮੈਨੂੰ ਅਜਿਹਾ ਨਹੀਂ ਮਿਲਿਆ ਜਿਹਦੇ ਵਿੱਚ ਕੋਈ ਮੈਂ ਖਬਰ ਵੇਖੀ ਹੋਵੇ ਵੀ ਇਸ ਬਾਬਤ ਕਿ ਜਿਹੜਾ ਕਿ ਬੈਠਕ ਦੇ ਵਿੱਚ ਕੀ ਹੋਇਆ, ਉਸ ਤੋਂ ਬਾਅਦ ਜਾਂ ਮੋਦੀ ਨੇ ਕਿਹਾ ਹੋਵੇ ਕਿ ਜੰਗ ਸ਼ੁਰੂ ਹੋਊਗੀ।
ਇਹ ਬੜਾ ਵੱਡਾ ਇੱਕ ਕਮੀਨ ਇਹਨਾਂ ਲੋਕਾਂ ਦੀ। ਤੁਹਾਨੂੰ ਮੈਂ ਇਹ ਵੀ ਦੱਸ ਦੇਵਾਂ ਕਿ ਪੰਜਾਬ ਦੇ ਲੋਕ ਕਿਉਂ ਚੁੱਪ ਨੇ ਜਾਂ ਦੂਜੇ ਦੇਸ਼ਾਂ ਦੇ ਲੋਕ ਕਿਉਂ ਚੁੱਪ ਨੇ। ਇਹਨਾਂ ਅਦਾਰਿਆਂ ਉੱਤੇ, ਇਹਨਾਂ ਐਂਕਰਾਂ ਉੱਤੇ, ਇਹਨਾਂ ਮੀਡੀਆ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂ ਨਹੀਂ ਕਰਾਉਂਦੇ? ਕਿਉਂ ਇਹਨਾਂ ਨੇ ਇੱਕ ਆਪਣੇ ਆਪ ਦੇ ਵਿੱਚ ਇੱਕ ਯੁੱਧ ਛੇੜਿਆ ਹੋਇਆ ਹੈਗਾ? ਇਹਨਾਂ ਨੇ ਲੋਕਾਂ ਨੂੰ ਡਰਾ ਧਮਕਾ ਕੇ ਮਰ ਮਰਵਾਉਣਾ ਗਾ, ਜਾਂ ਇਹ ਕਹਿ ਲਈਏ ਕਿ ਇਹਨਾਂ ਨੇ ਧੱਕੇ ਦੇ ਨਾਲ ਜੰਗ ਲਵਾਉਣੀ ਆ, ਆਪਾਂ ਇਹ ਕਹਿ ਲਈਏ। ਹੁਣ ਇਹਨਾਂ ਦਾ ਦੱਸੋ ਕੀ ਕੀਤਾ ਜਾਵੇ? ਇਹਨਾਂ ਮੁਤਾਬਕ ਤਾਂ ਫਿਰ ਜੰਗ ਆ ਵੀ ਦੁਬਾਰੇ ਸ਼ੁਰੂ ਹੋਣ ਵਾਲੀ ਆ। ਮਸਾਂ ਲੋਕਾਂ ਨੂੰ ਸੁੱਖ ਦਾ ਸਾਹ ਆਇਆ ਸੀ। ਲੋਕ ਕਹਿੰਦੇ ਸੀ ਕਿ ਪਰਮਾਤਮਾ ਅੱਗੇ ਅਰਦਾਸਾਂ ਕੀਤੀਆਂ ਸੀ, ਜਿਨ੍ਹਾਂ ਦੇ ਬੱਚੇ ਗਏ ਆ ਜਾਂ ਫੌਜੀ ਜਵਾਨ ਸ਼ਹੀਦ ਹੋਏ ਆ, ਉਹਨਾਂ ਨੂੰ ਜਾ ਕੇ ਪੁੱਛੋ। ਜੰਗ ਜੰਗ ਕੂਕਣ ਵਾਲਿਓ, ਜਿਨ੍ਹਾਂ ਦੇ ਘਰ ਅੱਗ ਲੱਗੀ ਆ ਉਹਨਾਂ ਨੂੰ ਪੁੱਛ ਕੇ ਦੇਖੋ। ਇਹ ਜੰਗ ਦੇ ਮੈਂ ਪਹਿਲਾਂ ਵੀ ਦੱਸਿਆ ਕਿ ਮਾਇਨੇ ਬੜੇ ਖਤਰਨਾਕ ਹੁੰਦੇ ਆ। ਬੇਸ਼ੱਕ ਅਜੇ ਤੱਕ ਦੋਨੇ ਦੇਸ਼ਾਂ ਵੱਲੋਂ ਜਿਹੜਾ ਇਹ ਵੀ ਇੱਕ ਬਹੁਤ ਵੱਡੀ ਸ਼ਾਂਤੀ ਸੀ। ਜੇ ਅੱਗੇ ਗੱਲਬਾਤ ਵੱਧਦੀ ਆ ਤਾਂ ਫਿਰ ਇਹ ਜਿਹੜਾ ਜੰਗ ਆ ਕਿ ਇਹਦਾ ਤਬਾਹੀ ਦਾ ਜਿਹੜਾ ਮੰਜ਼ਰ ਆ ਤੁਸੀਂ ਵੇਖਿਆਗਾ, ਰੂਸ ਯੂਕਰੇਨ ਦੀ ਜੰਗ ਦੇਖੀ ਆ, ਫਿਰ ਉਸ ਤਰ੍ਹਾਂ ਹੋਣਾਗਾ, ਫਿਰ ਤੁਸੀਂ ਪਿੱਟਣਾਗਾ, ਤੁਹਾਡੇ ਤੋਂ ਕੈਮਰੇ ਲੈ ਕੇ ਫਿਰ ਭੱਜਿਆ ਵੀ ਨਹੀਂ ਜਾਣਾ, ਤੂੰ ਡਿੱਗ ਡਿੱਗ ਕੇ ਰਸਤੇ ਵਿੱਚ ਮਰ ਜਾਓਗੇ, ਕੋਈ ਕਿੱਥੋਂ ਡਿੱਗ ਪਿਆ, ਕੋਈ ਕਿੱਥੋਂ ਡਿੱਗ ਪਿਆ, ਤੁਹਾਡੇ ਤੋਂ ਕੈਮਰੇ ਨਹੀਂ ਸਾਂਭਣੇ। ਫਿਰ ਜਾਂ ਤਾਂ ਜਾਓ ਤੁਸੀਂ ਕੈਮਰੇ ਲੈ ਕੇ ਉੱਥੇ ਵੱਖ-ਵੱਖ ਜਿਹੜੇ ਬਾਰਡਰ ਲੱਗਦੇ ਆ ਪਾਕਿਸਤਾਨ ਦੇ ਨਾਲ, ਉੱਥੇ ਜਾ ਕੇ ਕੈਮਰੇ ਕਵਰੇਜ ਕਰੋ। ਜਿਸ ਤਰ੍ਹਾਂ ਕੁਝ ਹਿੰਦੀ ਫਿਲਮਾਂ ਵਾਲੇ ਆਏ ਸੀ ਕਿ ਅਸੀਂ ਸੰਧੂਰ ਦੇ ਨਾਮ ਤੇ ਜਿਹੜਾ ਇੱਕ ਪੰਜਾਹ ਅਰਜ਼ੀਆਂ ਆਈਆਂ ਸੀ, ਦੱਸਿਆ ਜਾ ਰਿਹਾ ਸੀ ਕਿ ਫਿਲਮ ਬਣਾਉਣੀ ਆ ਕਿ ਅਰਜ਼ੀਆਂ ਆਈਆਂ ਸੀ, ਉਹਨਾਂ ਨੂੰ ਹੀ ਬਾਰਡਰਾਂ ਤੇ ਭੇਜ ਦਿਓ ਭਾਈ, ਨਾਲ ਆ ਮੀਡੀਆ ਵਾਲੇ ਨੂੰ ਭੇਜ ਦਿਓ, ਕੰਮ ਸੌਖਾ ਹੋ ਜਾਊਗਾ ਇਹਨਾਂ ਦਾ। ਰੋਜ਼ ਰੋਜ਼ ਨਾਲ ਸਿਆਪਾ ਨਿਬੜੂਗਾ, ਕੰਜਰਖਾਨਾ ਨਿਬੜੂਗਾ। ਸਿਰ ਭਕਾਈ ਕਰਨੀ ਪੈਂਦੀ ਆ ਸਾਨੂੰ ਤੇ ਲੋਕਾਂ ਨੂੰ ਇਹਨਾਂ ਦਾ ਕੁਝ ਸੁਣਨਾ ਪੈਂਦਾਗਾ। ਇਸ ਕਰਕੇ ਇਹਨਾਂ ਲੋਕਾਂ ਨੇ ਨਹੀਂ ਟਲਣਾ, ਨਹੀਂ ਹਟਣਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਲੋਕਾਂ ਨੂੰ ਲਾਹਨਤਾਂ ਪਾਓ। ਕਿਵੇਂ ਲੋਕ ਭੜਕਾ ਕੇ ਤੁਹਾਨੂੰ ਭੜਕਾ ਰਹੇ ਨੇ, ਕਿਵੇਂ ਇਹ ਦੇਸ਼ ਨੂੰ ਭੜਕਾ ਰਹੇ ਨੇ, ਕਿਵੇਂ ਫੌਜੀ ਜਵਾਨਾਂ ਨੂੰ ਭੜਕਾ ਰਹੇ ਨੇ, ਜਵਾਨਾਂ ਨੂੰ। ਇਹਨਾਂ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂ ਇਸ ਮੀਡੀਆ ਜਿਹੜਾ ਇਹ ਇਹ ਦੇਸ਼ ਦਾ ਮੀਡੀਆ ਨਹੀਂ ਮੈਂ ਕਹਿ ਸਕਦਾ ਇਹਨਾਂ ਨੂੰ, ਇਹ ਵੀ ਇੱਕ ਆਤੰਕ ਫੈਲਾ ਰਿਹਾ। ਮੈਂ ਸਿੱਧਾ ਸ਼ਬਦਾਂ ਦੇ ਲਫ਼ਜ਼ਾਂ ਦੇ ਵਿੱਚ ਇਹ ਕਹੂੰਗਾ ਕਿ ਇਹ ਲੋਕਾਂ ਦੇ ਅੰਦਰ ਆ ਡਰਾ ਧਮਕਾ ਰਿਹਾ ਲੋਕਾਂ ਨੂੰ, ਕਿਵੇਂ ਲੋਕਾਂ ਨੂੰ ਉਹਦੇ ਚ ਪਾ ਰਿਹਾ ਹੈਗਾ।
ਤੇ ਇਸ ਕਰਕੇ ਜਿਹੜਾ ਅੱਜ ਪੰਜਾਬ ਦੇ ਹਾਲਾਤਾਂ ਦੇ ਉੱਤੇ ਵੀ ਜਿਹੜਾ ਜੋ ਕੁਝ ਹੋ ਰਿਹਾ, ਉਹਦੇ ਉੱਤੇ ਵੀ ਨਜ਼ਰ ਮਾਰਨੀ ਜ਼ਰੂਰੀ ਆ। ਤੇ ਦੂਸਰੇ ਪਾਸੇ ਭਗਵੰਤ ਮਾਨ ਤੇ ਜਿਹੜਾ ਕਿਸਾਨ ਯੂਨੀਅਨ ਦੇ ਵਿਚਾਲੇ ਜਿਹੜੀ ਆ ਜੰਗ ਚੱਲ ਰਹੀ ਆ, ਉਹ ਵੀ ਇੱਕ ਜੰਗ ਹੀ ਆ। ਕਿਸਾਨ ਉਧਰ ਲਲਕਾਰ ਰਹੇ ਆ, ਭਗਵੰਤ ਮਾਨ ਕਿਸਾਨਾਂ ਨੂੰ ਲਲਕਾਰ ਰਹੇ ਆ। ਮੈਨੂੰ ਤਾਂ ਪਤਾ ਨਹੀਂ ਕਿ ਕੀ ਇਹਦੇ 'ਚ ਖੱਟਣਗੇ, ਕੀ ਖਿਡਾਉਣਗੇ, ਕੀ ਇਹ ਆਪਸ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤੋਂ ਵੋਟਾਂ ਲਈਆਂ, ਅੱਜ ਉਹਨਾਂ ਕਿਸਾਨਾਂ ਨੂੰ ਹੀ ਜਿਹੜਾ ਇਸ ਤਰ੍ਹਾਂ ਬੋਲ ਬੋਲੇ ਜਾ ਰਹੇ ਨੇ। ਬਹੁਤ ਮਾੜੀ ਗੱਲ ਹੈ ਇਹ। ਜੇਕਰ ਕਿਸਾਨਾਂ ਵੱਲੋਂ ਵੀ ਇੱਕ ਅੱਧਾ ਮੈਂ ਦੇਖਿਆ ਗਿਆ ਕਿਸਾਨ ਜਥੇਬੰਦੀ ਦਾ ਦੇਖਿਆ ਆਗੂ, ਉਹ ਜਿਹੜਾ ਦੀਪ ਸਿੱਧੂ ਨੂੰ ਗੱਦਾਰ ਕਹਿੰਦਾ ਸੀ, ਉਹਦੇ ਵੱਲੋਂ ਵੀ ਜਿਹੜਾ ਭਗਵੰਤ ਮਾਨ ਨੂੰ ਥੋੜ੍ਹੇ ਲਫ਼ਜ਼ ਜਿਹੜੇ ਬਹੁਤ ਮਾੜੇ ਬੋਲੇ ਗਏ ਆ। ਉਹਨਾਂ ਲੋ- ਲੋਕਾਂ ਨੂੰ ਵੀ ਜਿਹੜਾ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਕੱਲੇ ਇੱਕ ਦਾ ਕਸੂਰ ਨਹੀਂ ਹੁੰਦਾ ਜੇ ਆਪਾਂ ਇਕੱਲੇ ਕਹਿ ਦਈਏ। ਤੇ ਇਸ ਕਰਕੇ ਜਿਹੜਾ ਆ ਜੰਗ ਕੂਕਣ ਵਾਲੇ ਆ ਭਾਈ, ਇਹਨਾਂ ਤੋਂ ਸਾਵਧਾਨ ਰਹੋ, ਸੁਚੇਤ ਰਹੋ। ਫਿਲਹਾਲ ਕੋਈ ਇਹੋ ਜਿਹਾ ਸਮਾਂ ਨਹੀਂ ਜਿਹੜਾ ਕਿ ਭਾਈ ਕੋਈ ਜੰਗ ਵਾਲਾ ਮਾਹੌਲ ਕੋਈ ਨਹੀਂ। ਫਿਲਹਾਲ ਸਭ ਸੁੱਖ ਸ਼ਾਂਤੀ ਆ, ਸੁੱਖ ਸ਼ਾਂਤੀ ਰਹੂਗੀ, ਪਰਮਾਤਮਾ ਠੀਕ ਕਰੂਗਾ ਸਭ ਕੁਛ। ਪਰ ਇਹਨਾਂ ਲੋਕਾਂ ਨੂੰ ਜ਼ਰੂਰ ਲਾਹਨਤਾਂ ਪਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।